ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਆਪਾਂ ਤੁਹਾਡੇ ਨਾਲ ਵੱਡੀ ਅਪਡੇਟ ਸਾਂਝੀ ਕਰਨੀ ਆ। ਅੱਜ ਟੌਪ ਦੀਆਂ ਟੀਮਾਂ ਅੱਜ ਹੋਣੇ ਆ ਤੇ ਅੱਜ ਖੜਕਾ ਦੜਕਾ ਜ਼ਰੂਰ ਹੋਊਗਾ ਮਿੱਤਰੋ। ਅੱਜ ਸਾਰੇ ਹੀ ਚੋਟੀ ਦੇ ਸੁਪਰਸਟਾਰ ਟੌਪ ਦੀਆਂ ਟੀਮਾਂ ਬਣ ਗਈਆਂ, ਵੱਡੀ ਅਪਡੇਟ ਸਾਂਝੀ ਕਰਾਂਗੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ Kabaddi Update two K ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਤੇ ਅੱਜ ਚੋਟੀ ਦੀਆਂ ਟੀਮਾਂ, ਟੌਪ ਦੇ ਪਲੇਅਰ ਸਾਰੇ ਹੀ ਤਕਰੀਬਨ ਕਰੀਮ ਇਹਨਾਂ ਨੇ ਸਾਦੀ ਲਈ ਆ। ਅੱਜ ਮਾਲਵੇ ਦੀ ਧਰਤੀ ਤੇ ਲੱਗਣਗੀਆਂ ਰੌਣਕਾਂ, ਹੋਰ ਵੀ ਬਹੁਤ ਵੱਡੇ ਮੇਲੇ ਕਰਵਾਏ ਜਾਣੇ ਆ।
ਅੱਜ ਆਪਾਂ ਇਸ ਵੀਡੀਓ ਦੇ ਵਿੱਚ ਟੌਪ ਦੀ ਜਾਣਕਾਰੀ ਸਾਂਝੀ ਕਰਾਂਗੇ। ਅੱਜ Bacchoana ਦੀ ਧਰਤੀ ਤੇ ਲੱਗਣਗੀਆਂ ਰੌਣਕਾਂ। ਅੱਜ ਬਹੁਤ ਚੋਟੀ ਦਾ ਵੱਡਾ ਖੇਡ ਮੇਲਾ ਕਰਵਾਇਆ ਜਾ ਰਿਹਾ। ਆਪਾਂ ਇਸ ਵੀਡੀਓ ਦੇ ਵਿੱਚ ਟੀਮਾਂ ਦੀ ਜਾਣਕਾਰੀ ਤੇ ਪਲੇਅਰਾਂ ਦੀ ਜਾਣਕਾਰੀ ਕਲੀਅਰ ਕਰਦੇ ਹਾਂ, ਕਿਹੜੀਆਂ ਟੀਮਾਂ ਵਿੱਚ ਕਿਹੜੇ ਸੁਪਰਸਟਾਰ ਖੇਡਦੇ ਨਜ਼ਰੀ ਪੈਣਗੇ। ਜੇ ਆਪਾਂ ਨਾਮਾਂ ਦੀ ਗੱਲ ਕਰੀਏ, ਅੱਜ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਇਕਹੱਤਰ ਹਜ਼ਾਰ, ਬੈਸਟ ਰੇਡਰ ਤੇ ਜਾਫੀ ਲਈ ਮੋਟਰਸਾਈਕਲ ਹੋਣਗੇ। ਅੱਜ ਬਹੁਤ ਹੀ ਚੋਟੀ ਦੀਆਂ ਟੀਮਾਂ ਬਣ ਗਈਆਂ, ਟੌਪ ਦੇ ਸੁਪਰਸਟਾਰ, ਸਾਰੀ ਹੀ ਮਾਝੇ ਮਾਲਵੇ ਦੁਆਬੇ ਦੀ ਕਰੀਮ ਪੁੱਜ ਰਹੀ ਹੈ। ਤੇ ਟੀਮਾਂ ਬਾਰੇ ਕਰਦੇ ਹਾਂ ਆਪਾਂ ਵੱਡੀ ਜਾਣਕਾਰੀ ਸਾਂਝੀ। ਜੇ ਆਪਾਂ ਗੱਲ ਕਰੀਏ ਅੱਜ ਪਹਿਲੀ ਟੀਮ ਦੀ, ਪਹਿਲੀ ਟੀਮ Bacchoana ਦੀ ਬਣ ਗਈ ਆ, ਜਿਸ Bacchoana ਦੀ ਟੀਮ ਵਿੱਚ ਖੇਡੇਗਾ ਬੂਰੀਆ ਸਿੱਸਰ, ਚਿੱਤਪਾਲ ਚਿੱਟੀ, ਸਨੀ ਕਾਲੇ ਸੰਘੇ। ਇਹ ਟੀਮ ਹੈਗੀ ਆ ਜੋ ਰਣਜੀਤ Bacchoana ਦੀ। ਦੂਜੀ ਟੀਮ ਹੈਗੀ ਆ ਜੋ Bacchoana ਦੂਜੀ Bacchoana ਦੂਜੀ ਟੀਮ ਵਿੱਚ ਖੇਡੇਗਾ ਸੋਨੀ ਫੱਕਰ ਝੰਡਾ, ਗੁਰਪ੍ਰੀਤ ਬਰੇ ਸਾਹਿਬ, ਸੀਰਾ ਚੱਕਲੀ ਸ਼ੇਰ। ਇਹ ਵੀ ਟੀਮ ਚੋਟੀ ਦੀ। ਜੇ ਆਪਾਂ ਅਗਲੀ ਟੀਮ ਦਿਉਰੇ ਦੀ ਗੱਲ ਕਰੀਏ, ਦਿਉਰੇ ਵਿੱਚ ਅੱਜ ਮਨੀਸ਼ ਬਾਊ ਅਕਬਰਪੁਰ, ਸ਼ੀਲੂ ਬਾਊ ਅਕਬਰਪੁਰ, ਰਵੀ ਕੈਲਰਮ, ਅਮਨ ਦਿਉਰੇ ਵਰਗੇ ਚੋਟੀ ਦੀ ਟੀਮ ਲਿਆ ਕੇ ਪੁੱਜ ਰਹੇ ਆ ਜੋ Bacchoana ਦੇ ਕੱਪ ਤੇ ਜ਼ਿਲ੍ਹੇ ਮਾਨਸਾ ਵਿੱਚ। ਆਪਾਂ ਅਗਲੀ ਟੀਮ ਲੋਹਾਰਾ ਦੀ ਗੱਲ ਕਰੀਏ, ਲੋਹਾਰੇ ਵਿੱਚ ਇੰਦੂ ਰੁੜਕਾ, ਪਾਲ ਮਾਲਾ, ਗਗਨ ਸੂਰੇ ਵਾਲਾ, ਅਮਨ ਲੋਹਾਰਾ, ਰੋਮੀ ਲੋਹਾਰਾ, ਅਰਸ਼ ਲੋਹਾਰਾ। ਚੋਟੀ ਦੀ ਟੀਮ ਅੱਜ Bacchoana ਦੇ ਕੱਪ ਤੇ ਪੁੱਜ ਰਹੀ ਹੈ। ਜੇ ਆਪਾਂ ਬੋੜਾਂਵਾਲ ਦੀ ਟੀਮ ਦੀ ਗੱਲ ਕਰੀਏ, ਬੋੜਾਂਵਾਲ ਵਿੱਚ ਖੇਡੇਗਾ ਅਰਸ਼ ਬੁੱਕਣ ਵਾਲੀਆ, ਪੀਤਾ ਪਲਹੇਰਾ। ਤੇ ਜੇ ਆਪਾਂ ਅਗਲੀ ਟੀਮ ਅਲੇਵਾ ਦੀ ਗੱਲ ਕਰੀਏ, ਅਲੇਵਾ ਹਰਿਆਣੇ ਦੀ ਟੀਮ ਵਿੱਚ ਦੇਸੀ ਫਰਮਾਣਾ, ਮਨਦੀਪ ਬੱਲਰਾ, ਦੀਨੂ ਜਵਾਰਾ, ਵਿਕਾਸ ਅਲੇਵੇ ਵਰਗੇ ਚੋਟੀ ਦੀ ਟੀਮ ਅੱਜ Bacchoana ਦੇ ਕੱਪ ਤੇ ਖੇਡੇਗੀ। ਮੱਲੀਆਂ ਦੀ ਟੀਮ ਵਿੱਚ ਅੱਜ ਕੁਲਵੀਰ ਜਟਾਣਾ, ਨਿੱਕਾ ਨੰਦੋਰ, ਮਣੀ ਮੱਲੀਆਂ, ਰਿੰਕੂ ਖਰੈਂਟੀ ਤੇ ਬਾਗੀ ਪਰਮਜੀਤ ਪੁਰੀਏ ਚੋਂ ਇੱਕ ਰੇਡਰ ਹੋਵੇਗਾ। ਇਹ ਵੀ ਚੋਟੀ ਦੀਆਂ ਟੀਮਾਂ ਪੁੱਜ ਰਹੀਆਂ Bacchoana ਦੇ ਕੱਪ ਤੇ। ਅੱਜ ਭੂਰੀ ਫਤਿਹਗੜ੍ਹ ਛੰਨਾ, ਡੀਲਾ ਜਾਨਰੀ, ਰਵੀ ਸਾਹੋਕੇ ਹਾਕਮ ਵਾਲੇ ਦੀ ਟੀਮ ਵਿੱਚ ਖੇਡਣਗੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।